ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਸਰਦਾਰੋ ਦਾ ਆਖਰੀ ਭਾਗ, ਭਾਗ 22। ਇਸ ਦੌਰਾਨ ਜਵਾਲਾ ਸਿੰਘ ਗੁਜ਼ਰ ਗਿਆ। ਉਹਦੀ ਉਮਰ ਤਾਂ 80 ਤੋਂ ਉੱਤੇ ਸੀ। ਉਹਨੂੰ ਕੋਈ ਬਿਮਾਰੀ ਨਹੀਂ ਸੀ। ਚੰਗਾ ਭਲਾ ਤੁਰਿਆ ਫਿਰਦਾ ਸੀ। ਉਹ ਮੰਜੇ ਉੱਤੇ ਪੈ ਕੇ ਨਹੀਂ ਮਰਿਆ, ਬਸ ਚੱਲਦਾ ਫਿਰਦਾ ਹੀ ਮੁੱਕ ਗਿਆ। ਪਿੰਡ ਵਿੱਚ ਗੱਲਾਂ ਹੋ ਰਹੀਆਂ ਸਨ, ਇਹੋ ਜਿਹੀ ਮੌਤ ਰੱਬ ਹਰ ਕਿਸੇ ਨੂੰ ਦੇਵੇ। ਰਾਤ ਨੂੰ ਰੋਟੀ ਖਾ ਕੇ ਤੇ ਦੁੱਧ ਪੀ ਕੇ ਪਿਆ, ਤੜਕੇ ਨੂੰ ਨਹੀਂ ਸੀ। ਲੋਕ ਆਖਦੇ ਭਾਗ ਵਾਲਾ ਤਾਂ ਭਰਿਆ ਪਰਿਵਾਰ ਛੋੜ ਕੇ ਗਿਆ। ਜਵਾਲਾ ਸਿੰਘ ਦੀ ਘਰਵਾਲੀ 20 ਸਾਲ ਪਹਿਲਾਂ ਗੁਜ਼ਰ ਗਈ ਸੀ। ਉਹ ਵੀ ਇਵੇਂ ਜਿਵੇਂ ਹੀ ਤੁਰਦੀ ਫਿਰਦੀ ਮੁੱਕੀ ਸੀ। ਤਾਪ ਸਰਵਾ ਕੁਝ ਵੀ ਨਹੀਂ ਸੀ। ਜਵਾਲਾ ਸਿੰਘ ਦਾ ਇੱਕੋ ਮੁੰਡਾ ਸੀ। ਸੱਸ ਦੀ ਥਾਂ ਬਹੂ ਨੇ ਲੈ ਲਈ। ਜਸਮੇਲ ਕੌਰ ਦਾ ਸੁਭਾਅ ਸੱਸ ਨਾਲੋਂ ਵੀ ਚੰਗਾ ਸੀ। ਕੁਝ ਸਾਲਾਂ ਬਾਅਦ ਹੀ ਉਹ ਘਰ ਦੀ ਮਾਲਕਣ ਬਣ ਗਈ। ਪੰਜ ਕਰੇ 50 ਕਰੇ, ਉਹਨੂੰ ਕੋਈ ਰੋਕਦਾ ਟੋਕਦਾ ਨਹੀਂ ਸੀ। ਜਵਾਲਾ ਸਿੰਘ ਦੇ ਅਗਾਂਹ ਤਿੰਨ ਪੋਤੇ ਸਨ। ਤਿੰਨੇ ਜਵਾਲਾ ਸਿੰਘ ਨੇ ਆਪ ਵਿਆਹੇ। ਪੋਤਿਆਂ ਦੇ ਵੀ ਅੱਗੇ ਜਵਾਕ ਸਨ। ਜਵਾਲਾ ਸਿੰਘ ਮਰੇ ਤੋਂ ਮੈਂਗਲ ਹੋਰ ਵੀ ਉਦਾਸ ਹੋ ਗਿਆ। ਚਾਹੇ ਜਸਮੇਲ ਕੌਰ ਉਹਦੀ ਮਾਂ ਸਮਾਨ ਸੀ, ਉਹਦਾ ਮੋਹ ਕਰਦੀ, ਪਰ ਜਵਾਲਾ ਸਿੰਘ ਦੀ ਗੱਲ ਹੋਰ ਸੀ, ਜਿਵੇਂ ਉਹਦਾ ਪਿਓ ਮਰ ਗਿਆ ਹੋਵੇ। ਜਵਾਲਾ ਸਿੰਘ ਜਿਉਂਦੇ ਤੋਂ ਹੀ ਮੈਂਗਲ ਜਿੱਦ ਕਰਦਾ ਆ ਰਿਹਾ ਸੀ ਕਿ ਉਹ ਵਾਪਸ ਆਪਣੇ ਪਿੰਡ ਜਾਣਾ ਚਾਹੁੰਦਾ ਹੈ। ਉਹਦਾ ਭਰਾ ਗੁਜ਼ਰ ਗਿਆ ਹੈ, ਭਰਜਾਈ ਇਕੱਲੀ ਹੈ, ਘਰ-ਬਾਰ ਸਭ ਕੁਝ ਹੈ ਉਹਦਾ। ਉਹ ਉੱਥੇ ਜਾ ਕੇ ਵਸੇਗਾ, ਕੋਈ ਆਪਣਾ ਕਾਰੋਬਾਰ ਕਰੇਗਾ। ਉਹਦੇ ਪਿੰਡ ਵਿੱਚ ਹੀ ਮੰਡੀ ਸਕੂਲ ਹੈ, ਜੱਸੀ ਉੱਥੇ ਪੜ੍ਹੇਗਾ। ਜਵਾਲਾ ਸਿੰਘ ਮੈਂਗਲ ਦੀਆਂ ਗੱਲਾਂ ਸੁਣ ਕੇ ਹੱਸਣ ਲੱਗਦਾ। ਹਰ ਵਾਰ ਇਹੀ ਆਖਦਾ, ਇੱਥੇ ਕਰ ਲੈ ਜੋ ਕਰਨਾ ਬਾਈ, ਖੇਤੀ ਕਰ ਲੈ, ਜ਼ਮੀਨ ਦੇ ਦਿੰਨੇ ਆਂ, ਬੈਠਕ ਧਮੇ ਦਿੱਤੀ ਹੋਈ ਹੈ, ਜੱਸੀ ਪੜ੍ਹਦਾ ਪੜ੍ਹੀ ਜਾਏ, ਇਹਨੂੰ ਇੱਥੇ ਹੀ ਵਿਆਹਾਂਗੇ। ਜਵਾਲਾ ਸਿੰਘ ਦਾ ਪੁੱਤਰ ਬਲਵੰਤ ਸਿੰਘ ਰੱਬੀ ਰੂਹ ਸੀ। ਘਰ ਕਬੀਲਦਾਰੀ ਵਿੱਚ ਉਹਦਾ ਕੋਈ ਦਖਲ ਨਹੀਂ ਸੀ। ਕੰਮ ਵਿੱਚ ਧਿਆਨ ਰੱਖਦਾ। ਕਬੀਲਦਾਰੀ ਜਵਾਲਾ ਸਿੰਘ ਦੇ ਹੱਥ ਸੀ ਜਾਂ ਫਿਰ ਬਲਵੰਤ ਸਿੰਘ ਦੀ ਬਹੂ ਜਸਮੇਲ ਕੌਰ ਦੇ ਹੱਥ। ਹੁਣ ਜਦੋਂ ਜਵਾਲਾ ਸਿੰਘ ਨਹੀਂ ਸੀ ਤਾਂ ਵੀ ਬਲਵੰਤ ਸਿੰਘ ਨੇ ਕਬੀਲਦਾਰੀ ਨਹੀਂ ਸਾਂਭੀ। ਉਹ ਤਾਂ ਖੇਤ ਜਾਂਦਾ, ਕੰਮ ਕਰਦਾ, ਗੱਲਾਂ ਕਰਦਾ ਤਾਂ ਫਸਲਾਂ ਨਾਲ ਗੱਲਾਂ ਕਰਦਾ। ਉਹਨੇ ਤਾਂ ਹੁਣ ਜਸਮੇਲ ਕੌਰ ਨਾਲ ਵੀ ਕਦੇ ਬੈਠ ਕੇ ਗੱਲ ਗੁਰਬਤ ਨਹੀਂ ਕੀਤੀ ਸੀ। ਮੈਂਗਲ ਨਾਲ ਉਹ ਮਸਾਂ ਹੀ ਗੱਲ ਕਰਦਾ। ਬਲਵੰਤ ਦੇਵਤਾ ਆਦਮੀ ਸੀ, ਨਾ ਚੜ੍ਹੀ ਦੀ ਨਾ ਲੱਥੀ ਦੀ। ਜਦੋਂ ਸਰਦਾਰੋ ਮਰੀ ਤਾਂ ਇੱਕ ਦਿਨ ਮੈਂਗਲ ਨੂੰ ਗਮਗੀਨ ਬੈਠਾ ਦੇਖ ਕੇ ਬਲਵੰਤ ਨੇ ਉਹਦੇ ਮੋਢੇ ਉੱਤੇ ਹੱਥ ਧਰਿਆ ਤੇ ਸਿਰਫ ਇੰਨਾ ਹੀ ਕਿਹਾ, ਬਸ।
ਹੁਣ ਜਦੋਂ ਮੈਂਗਲ ਜਸਮੇਲ ਕੌਰ ਨਾਲ ਉੱਚੀ-ਉੱਚੀ ਬੋਲ ਕੇ ਗੱਲਾਂ ਕਰਦਾ ਤੇ ਜ਼ੋਰ ਦਿੰਦਾ ਕਿ ਉਹਨੇ ਇੱਥੋਂ ਜਾਣਾ ਹੈ, ਬਲਵੰਤ ਸਿੰਘ ਸੁਣਦਾ ਰਹਿੰਦਾ। ਅਖੀਰ ਇੱਕ ਦਿਨ ਉਸਨੇ ਮੈਂਗਲ ਨੂੰ ਕਿਹਾ, "ਇੱਥੇ ਕਿਉਂ ਜਾਨਾ ਬਾਈ, ਉਰੇ ਹੀ ਰਹਿ।" ਪਰ ਮੈਂਗਲ ਨੇ ਆਪਣੀ ਜਿੱਦ ਨਹੀਂ ਛੱਡੀ। ਜਸਮੇਲ ਕੌਰ ਨੇ ਵੀ ਉਹਦੇ ਨਿੱਤ ਦੀ ਗੱਲ ਤੋਂ ਅੱਕੀ ਪਈ ਸੀ। ਉਹ ਉਹਨੂੰ ਬਹੁਤ ਸਮਝਾ-ਸਮਝਾ ਥੱਕ ਚੁੱਕੀ ਸੀ, ਪਰ ਉਹ ਸਮਝਦਾ ਨਹੀਂ ਸੀ। ਬੱਚਿਆਂ ਵਾਲੀ ਹਿੰਡ ਸੀ, ਅੜੀ ਫੜ ਰੱਖੀ ਸੀ ਬਸ। ਅਖੀਰ ਜਸਮੇਲ ਕੌਰ ਨੇ ਕਿਹਾ, "ਜਾਣਾ ਤਾਂ ਜਾ ਫੇਰ, ਪਰ ਜੱਸੀ ਨੂੰ ਇੱਥੇ ਛੋੜ ਜਾ।" ਉਹ ਇਹ ਵੀ ਨਹੀਂ ਮੰਨਦਾ ਸੀ। ਮੈਂਗਲ ਦੀ ਤਿਆਰੀ ਹੋ ਗਈ। ਜੱਸੀ ਜਾਣਾ ਨਹੀਂ ਚਾਹੁੰਦਾ ਸੀ। ਰੋਣ ਲੱਗਦਾ ਜਾਂ ਕਿਧਰੇ ਲੁਕ ਜਾਂਦਾ, ਪਰ ਮੈਂਗਲ ਉਹਦੇ ਵੱਲ ਘੂਰ ਕੇ ਦੇਖਦਾ ਤਾਂ ਉਹ ਚੁੱਪ ਹੋ ਜਾਂਦਾ। ਜਸਮੇਲ ਕੌਰ ਨੇ ਭਰੇ ਮਨ ਨਾਲ ਕਿਹਾ, "ਮੈਂਗਲ, ਚਲਿਆ ਜਾ ਫਿਰ, ਮੈਸਾਂ ਵਿੱਚੋਂ ਇੱਕ ਮੈਸ ਲੈ ਜਾ, ਜੋ ਵੀ ਤੈਨੂੰ ਪਸੰਦ ਹੈ। ਦੁੱਧ ਪੀਣ ਨੂੰ ਮੈਸ ਦਿੰਨੀ ਆਂ ਮੈਂ ਤੈਨੂੰ।" ਮੈਂਗਲ ਜਸਮੇਲ ਕੌਰ ਦੀ ਗੱਲ ਸੁਣ ਕੇ ਮੋਹ ਵਿੱਚ ਰੋਣ ਲੱਗ ਪਿਆ। ਆਪਣੇ ਲੀੜੇ ਕੱਪੜੇ ਸਾਂਭ ਲਏ। ਜੱਸੀ ਦੇ ਕੱਪੜੇ ਘਰ ਦੇ ਜੁਆਕਾਂ ਨੇ ਉਹਦੇ ਝੋਲੇ ਵਿੱਚ ਪਾ ਦਿੱਤੇ। ਉਹਦੀਆਂ ਕਿਤਾਬਾਂ ਕਾਪੀਆਂ ਇੱਕ ਅਲੱਗ ਝੋਲੇ ਵਿੱਚ ਸਨ। ਇਹ ਝੋਲਾ ਉਹਦਾ ਸਕੂਲ ਵਾਲਾ ਬਸਤਾ ਸੀ। ਉਹ ਉਦੋਂ ਸੱਤਵੀਂ ਜਮਾਤ ਵਿੱਚ ਸੀ, 13-14 ਸਾਲਾਂ ਦੀ ਉਮਰ ਹੋਵੇਗੀ। ਮੈਂਗਲ ਆਪ ਮੱਝ ਨਹੀਂ ਖੋਲ੍ਹ ਰਿਹਾ ਸੀ, ਚੁੱਪ ਖੜ੍ਹਾ ਸੀ। ਨਾ ਹੀ ਇਹ ਆਖਦਾ ਸੀ ਕਿ ਆਪ ਦੇ ਦਿਓ ਜਿਹੜੀ ਦੇਣੀ ਹੈ। ਜਸਮੇਲ ਕੌਰ ਨੇ ਆਪ ਹੀ ਫਿਰ ਇੱਕ ਮੱਝ ਕਿੱਲੇ ਤੋਂ ਖੋਲ੍ਹੀ। ਇਹਦੇ ਮਗਰ ਕੁਝ ਨਹੀਂ ਸੀ, ਪਰ ਦੁੱਧ ਦਿੰਦੀ। ਕੱਟੀ 2 ਮਹੀਨੇ ਦੀ ਹੋ ਕੇ ਮਰ ਗਈ ਸੀ। ਮੱਝ ਹੁਣ ਪਾੜੇ ਉੱਤੇ ਮਿਲਦੀ। ਜਸਮੇਲ ਕੌਰ ਨੇ ਇਹ ਵੀ ਦੇਖਿਆ ਕਿ ਕਟਰੂ ਵਾਲੀ ਮੱਝ ਇੰਨੀ ਦੂਰ ਕਿਵੇਂ ਪਹੁੰਚੇਗੀ। ਕਟਰੂ ਤਾਂ ਰਾਹ ਵਿੱਚ ਹੀ ਮਰ ਜਾਏਗਾ। ਕਟਰੂ ਤਾਂ ਨਾ ਤੁਰੇ ਨਾ ਚੱਕਿਆ ਜਾਵੇ। ਮੈਂਗਲ ਨੇ ਮੱਝ ਦਾ ਰੱਸਾ ਫੜ ਲਿਆ, ਮੱਥੇ ਨੂੰ ਲਾਇਆ। ਛੱਡ ਦਿੱਤੀ ਪਿਓ ਪੁੱਤ ਨੇ ਲਹਿਲ ਖੁਰਦ। ਛੱਡ ਦਿੱਤੀ ਉਹਨਾਂ ਨੇ ਇਹ ਮਿੱਟੀ, ਜਿਸ ਮਿੱਟੀ ਵਿੱਚ ਸਰਦਾਰੋ ਦੀ ਮਿੱਟੀ ਭਸਮ ਹੋ ਗਈ ਸੀ। ਛੱਡ ਦਿੱਤੀ ਉਹਨਾਂ ਨੇ ਉਹ ਮਿੱਟੀ, ਜਿਸ ਮਿੱਟੀ ਵਿੱਚੋਂ ਇੰਨੇ ਵਰ੍ਹੇ ਉਹ ਅੰਨ ਪਾਣੀ ਖਾਂਦੇ ਰਹੇ ਸਨ। ਸਾਰਾ ਪਰਿਵਾਰ ਉਹਨਾਂ ਨੂੰ ਵਿਦਾ ਕਰਨ ਆਇਆ। ਮੈਂਗਲ ਦੀਆਂ ਅੱਖਾਂ ਭਰੀਆਂ ਹੋਈਆਂ ਸਨ। ਜੱਸੀ ਦੀਆਂ ਅੱਖਾਂ ਵਿੱਚ ਪਾਣੀ ਸੀ। ਮੱਝ ਨੇ ਅਰੜਾਟ ਪਾਇਆ ਹੋਇਆ ਸੀ। ਉੱਧਰ ਪਰਿਵਾਰ ਦੇ ਜੁਆਕਾਂ ਦੀਆਂ ਅੱਖਾਂ ਗਿੱਲੀਆਂ ਸਨ। ਜਸਮੇਲ ਕੌਰ ਨੇ ਜੱਸੀ ਨੂੰ ਹਿੱਕ ਨਾਲ ਲਾ ਕੇ ਪਿਆਰ ਕੀਤਾ। ਜੱਸੀ ਦੀਆਂ ਲੇਰਾਂ ਨਿਕਲ ਗਈਆਂ। ਉਹਨੂੰ ਚੁੱਪ ਕਰਾ ਕੇ ਪਰ੍ਹਾਂ ਲਿਜਾ ਕੇ ਜਸਮੇਲ ਕੌਰ ਨੇ ਉਹਦੇ ਕੰਨ ਵਿੱਚ ਕੁਝ ਆਖਿਆ। ਪਹਿਲਾਂ ਉਹ ਲਹਿਰੇ ਗਾਗੇ ਤੋਂ ਪੁੱਛਦੇ ਪੁਛਾਉਂਦੇ ਪਿੰਡਾਂ ਨੂੰ ਹੋ ਲਏ। ਮੈਂਗਲ ਨੇ ਲਹਿਲ ਖੁਰਦ ਹੀ ਸਿਆਣੇ ਬੰਦਿਆਂ ਤੋਂ ਪਿੰਡਾਂ ਦਾ ਰਾਹ ਪੁੱਛ ਲਿਆ ਸੀ ਤੇ ਫਿਰ ਜੱਸੀ ਨੂੰ ਉਹਨੇ ਕਿਹਾ, ਸੀ ਕਿ ਇਹਨਾਂ ਪਿੰਡਾਂ ਦੇ ਨਾਂ ਆਪਣੀ ਕਿਸੇ ਕਾਪੀ ਵਿੱਚ ਲਿਖ ਲਵੇ। ਤੜਕੇ ਸੰਦੇਹਾਂ ਦੇ ਚੱਲੇ ਹੋਏ ਉਹ ਦਿਨ ਛਿਪਦੇ ਨੂੰ ਥੰਮਣ ਵਾਲੇ ਪਹੁੰਚ ਗਏ। ਖਾਸੇ ਸਾਰੇ ਪਰੌਂਠੇ, ਅਚਾਰ ਤੇ ਗੰਢੇ ਇੱਕ ਵੱਡੇ ਪੌਣੇ ਵਿੱਚ ਬੰਨ੍ਹ ਕੇ ਜਸਮੇਲ ਕੌਰ ਨੇ ਉਹਨਾਂ ਨੂੰ ਦਿੱਤੇ ਸਨ। ਰਾਹਾਂ ਵਿੱਚ ਤਿੰਨ ਥਾਂ ਬੈਠ ਕੇ ਉਹਨਾਂ ਨੇ ਰੋਟੀ ਖਾਧੀ ਸੀ। ਮੱਝ ਵੀ ਦਮ ਲੈ ਲੈਂਦੀ। ਦੋ ਪਿੰਡਾਂ ਵਿੱਚ ਚਾਹ ਪੀਤੀ। ਫਿਰਨੀ ਉੱਤੇ ਘਰ ਸਨ, ਚੰਗੇ ਬੰਦੇ ਸਨ, ਖਾਂਦੇ ਪੀਂਦੇ ਲੋਕ। ਮੱਝ ਨੂੰ ਤੜਕੇ ਚੋ ਕੇ ਉਹ ਤੁਰੇ ਸਨ। ਥੰਮਣ ਵਾਲੇ ਆਥਣੇ ਆ ਕੇ ਉਹਨੇ ਦੁੱਧ ਨਹੀਂ ਦਿੱਤਾ, ਬੈਠ ਗਈ ਤੇ ਬੈਠੀ ਹੀ ਰਹੀ। ਮੈਂਗਲ ਨੇ ਡੰਡੇ ਮਾਰ ਕੇ ਉਹਨੂੰ ਖੜ੍ਹੀ ਕੀਤਾ ਸੀ। ਚਾਟ ਨੂੰ ਮੂੰਹ ਨਹੀਂ ਲਾਇਆ, ਨਾ ਦੁੱਧ ਲਾਇਆ, ਫੇਰ ਬੈਠ ਗਈ। ਐਨਾ ਲੰਮਾ ਪੈਂਡਾ ਮਾਰ ਕੇ ਉਹ ਪੂਰਾ ਥੱਕ ਗਈ ਸੀ। ਥੰਮਣ ਵਾਲੇ ਜਾਣ ਤੋਂ ਪਹਿਲਾਂ ਹੀ ਮੈਂਗਲ ਦੀ ਹਵਾ ਉੱਥੇ ਪਹੁੰਚ ਚੁੱਕੀ ਸੀ, ਪਰ ਕਿਸੇ ਨੂੰ ਇਹ ਪਤਾ ਨਹੀਂ ਸੀ ਕਿ ਉਹਦਾ ਇੱਕ ਮੁੰਡਾ ਵੀ ਹੈ। ਉਹ ਓਪਰਿਆਂ ਵਾਂਗ ਪਿੰਡ ਵੜੇ ਸਨ। ਕਿਸੇ ਨੇ ਵੀ ਮੈਂਗਲ ਨੂੰ ਸਿਆਣਿਆ ਨਹੀਂ। ਉਹਦੀਆਂ ਦਾੜ੍ਹੀ ਮੁੱਛਾਂ ਵਧੀਆਂ ਹੋਈਆਂ ਸਨ। ਦਾੜ੍ਹੀ ਵਿੱਚ ਕੋਈ ਕੋਈ ਚਿੱਟਾ ਵਾਲ ਸੀ। ਦਾੜ੍ਹੀ ਮੁੱਛਾਂ ਇੰਨੀਆਂ ਫੈਲੀਆਂ ਹੋਈਆਂ ਸਨ ਕਿ ਚਿਹਰੇ ਦਾ ਪਤਾ ਹੀ ਨਹੀਂ ਲੱਗਦਾ ਸੀ। ਢਿਲਕੀ ਹੋਈ ਪਗੜੀ ਨੇ ਚਿਹਰੇ ਨੂੰ ਹੋਰ ਵੀ ਢੱਕ ਲਿਆ। ਮੈਂਗਲ ਨੇ ਬੰਦੇ ਸਿਆਣ ਲਏ ਸਨ, ਪਰ ਕਿਸੇ ਨੂੰ ਬੁਲਾਇਆ ਨਹੀਂ। ਸੋਚਿਆ ਸੀ ਕੱਲ੍ਹ ਨੂੰ ਹੀ ਗੱਲ ਕਰਾਂਗਾ ਇਹਨਾਂ ਨਾਲ। ਉਹ ਅੱਖਾਂ ਵਿੱਚ ਹੀ ਹੱਸਦਾ। ਉਹਦੇ ਬੁੱਲ੍ਹ ਕਦੇ ਸੁੰਗੜਦੇ, ਕਦੇ ਫੈਲ ਜਾਂਦੇ। ਉਹ ਕਦੇ ਖੁਸ਼ ਹੁੰਦਾ, ਕਦੇ ਹੈਰਾਨ। ਉਹ ਜਿੱਥੋਂ ਵੀ ਲੰਘ ਗਿਆ ਸੋ ਲੰਘ ਗਿਆ, ਮੁੜ ਕੇ ਨਹੀਂ ਝਾਕਿਆ। ਸੱਥਾਂ ਵਿੱਚ ਬੈਠੇ ਲੋਕ ਜ਼ਰੂਰ ਹੈਰਾਨ ਹੁੰਦੇ ਤੇ ਗੱਲ ਕਰਦੇ ਕਿ ਇਹ ਕੌਣ ਹੋਇਆ ਬਈ, ਕਿਹਦੇ ਜਾਣਾ ਹੈ। ਘਰ ਦਾ ਬਾਰ ਖੁੱਲ੍ਹਾ ਸੀ। ਮੱਝ ਦਾ ਰੱਸਾ ਜੱਸੀ ਨੂੰ ਫੜਾ ਕੇ ਪਹਿਲਾਂ ਮੈਂਗਲ ਅੰਦਰ ਗਿਆ। ਪਰਸੀਨੀ ਚੁੱਲ੍ਹੇ ਮੂਹਰੇ ਬੈਠੀ ਦਾਲ ਰਿੰਨ੍ਹ ਰਹੀ ਸੀ। ਆਟਾ ਗੁੰਨ੍ਹ ਕੇ ਥਾਲੀ ਵਿੱਚ ਪੌਣੇ ਨਾਲ ਢਕਿਆ ਪਿਆ ਸੀ। ਚੁੱਲ੍ਹੇ ਵਿੱਚ ਛਿੱਟੀਆਂ ਦਾ ਕੋਈ ਕੋਈ ਡੱਕਾ ਸੁੱਟਦੀ ਤੇ ਬਲ ਰਹੀਆਂ ਛਿੱਟੀਆਂ ਦੇ ਰੁੱਗ ਨੂੰ ਅਗਾਂਹ ਕਰਦੀ ਉਹ ਨਿਸ਼ਚਿਤ ਜਿਹੀ ਬੈਠੀ ਸੀ। ਅੱਗ ਲਟ-ਲਟ ਬਲਣ ਲੱਗਦੀ ਤਾਂ ਉਹ ਦੋਵੇਂ ਹੱਥ ਜੋੜਦੀ ਤੇ ਮੱਥੇ ਨੂੰ ਲਾ ਕੇ ਬੈਠ ਜਾਂਦੀ। ਮੈਂਗਲ ਨੇ ਖੰਗੂਰ ਮਾਰੀ। ਉਹ ਮੱਥੇ ਤੋਂ ਹੱਥ ਪਰ੍ਹਾਂ ਹਟਾ ਕੇ ਵਿਹੜੇ ਵੱਲ ਗੌਰ ਨਾਲ ਝਾਕੀ। ਮੈਂਗਲ ਨੇ ਉਹਨੂੰ ਮੱਥਾ ਟੇਕਿਆ, ਪੈਰੀਂ ਹੱਥ ਲਾਏ, ਬੋਲਿਆ, "ਸਿਆਣਿਆ ਨਹੀਂ ਮੈਨੂੰ?" "ਨਾ ਭਾਈ, ਮੈਂ ਤਾਂ ਤੈਨੂੰ ਸਿਆਣਿਆ ਨਹੀਂ। ਇੱਥੇ ਹੀ ਐ ਕਿ ਪਾਸਿਓਂ ਕਿਧਰੇ? ਬੋਲ ਤੋਂ ਵੀ ਪਛਾਣ ਨਹੀਂ ਆਉਂਦੀ।" "ਨਾ ਭਾਈ, ਕੋਈ ਪਤਾ ਨਹੀਂ ਲੱਗਦਾ ਮੈਨੂੰ ਤਾਂ।" ਰਸੋਈ ਵਿੱਚ ਘੁਸਮੁਸਾ ਸੀ, ਸਿਆਲ ਦੀ ਰੁੱਤ ਸੀ। ਉਹ ਪਰਸੀਨੀ ਦੇ ਸਾਹਮਣੇ ਬੈਠਾ ਸੀ। ਚੁੱਲ੍ਹੇ ਦੇ ਚਾਨਣ ਵਿੱਚ ਮੈਂਗਲ ਦਾ ਚਿਹਰਾ ਦਿਸਦਾ। ਉਹ ਫੋਕਾ-ਫੋਕਾ ਜਿਹਾ ਹੱਸ ਰਹੀ ਸੀ, ਆਖਦੀ ਸੀ, "ਨਾ ਭਾਈ, ਮੇਰੀ ਸਮਝੋਂ ਤਾਂ ਬਾਹਰ ਹੈ, ਤੂੰ ਆਪ ਹੀ ਦੱਸ ਦੇ ਕੌਣ ਐ ਤੂੰ?" "ਬੱਸ, ਜਮਾਂ ਨਹੀਂ ਸਿਆਣਿਆ ਮੈਨੂੰ?" "ਨਾ ਭਾਈ।" ਉਹ ਫਿੱਕਾ ਫਿੱਕਾ ਫੇਰ ਹੱਸੀ। "ਥੋਡਾ ਧੌਂਕਲ ਕਿੱਥੇ ਐ?" "ਉਹ ਤਾਂ ਗੁਜ਼ਰ ਗਿਆ ਭਾਈ।" "ਗਿਆ ਉੱਥੇ?" ਪਰਸੀਨੀ ਨੇ ਉਤਾਂਹ ਹੱਥ ਕੀਤਾ। "ਤੇ ਮੈਂਗਲ?" "ਉਹਦਾ ਕੋਈ ਪਤਾ ਨਹੀਂ, ਕਈ ਸਾਲ ਹੋ ਗਏ।" ਉਹਨੇ ਖਾਲੀ ਹੱਥ ਹਿਲਾਇਆ। "ਮੈਂਗਲ ਆਉਂਦਾ ਨਹੀਂ ਹੁਣ?" "ਕੀ ਪਤਾ, ਹੋਊਗਾ ਤਾਂ ਆਊਗਾ।"
ਤਾਂ ਫੇਰ ਆ ਬੈਠਾ ਮੈਂ। ਮੈਂ ਮੈਂਗਲ ਆਂ। ਤੂੰ ਮੈਂਗਲ ਐ? ਹਾਂ, ਤੇਰੇ ਸਾਹਮਣੇ ਆ। ਹੁਣ ਆਉਣਾ ਸਿਆਣ 'ਚ ਕਿ ਹਾਲੇ ਵੀ ਨਹੀਂ? ਭਰਜਾਈ ਨੇ ਦੋਵੇਂ ਹੱਥਾਂ ਦੀ ਤਾੜੀ ਮਾਰੀ ਤੇ ਮੂੰਹੋਂ ਅਜੀਬ ਜਿਹੀ ਆਵਾਜ਼ ਕੱਢੀ, ਹੂੰ। ਮੈਂਗਲ ਨੇ ਦੁਬਾਰਾ ਉਹਦੇ ਪੈਰ ਫੜੇ। ਮੈਂ ਮਰ ਜਾਂ। ਉਹ ਉੱਠ ਕੇ ਖੜ੍ਹੀ ਹੋ ਗਈ। ਉਹਦਾ ਹਾਲ ਚਾਲ ਪੁੱਛਣ ਲੱਗੀ, ਮੁੰਡਾ ਵੀ ਹੈ? ਮੁੰਡਾ ਕੌਣ? ਪੁੱਤ ਆਪਣਾ। ਉਹ ਸਮਝੀ ਨਹੀਂ। ਮੈਂਗਲ ਨੇ ਜੱਸੀ ਨੂੰ ਹਾਕ ਮਾਰੀ ਤੇ ਕਿਹਾ ਕਿ ਉਹ ਅਗਲੇ ਬਾਰ ਜਾ ਕੇ ਮੈਂਸ ਨੂੰ ਅੰਦਰ ਬੰਨ੍ਹ ਦੇਵੇ। ਜੱਸੀ ਨੂੰ ਅਗਲੇ ਬਾਰ ਦਾ ਕੋਈ ਪਤਾ ਨਹੀਂ ਸੀ। ਉਹ ਤਾਂ ਸਭ ਕਾਸੇ ਤੋਂ ਅਣਜਾਣ ਸੀ। ਤੇ ਫਿਰ ਮੈਂਗਲ ਆਪ ਬੈਠਕ ਦੇ ਬਾਰ ਤੋਂ ਬਾਹਰ ਆ ਗਿਆ। ਮੱਝ ਦਾ ਰੱਸਾ ਫੜ ਕੇ ਅੱਗੇ ਨੂੰ ਹੋ ਗਿਆ। ਤਖ਼ਤੇ ਖੁੱਲ੍ਹੇ ਹੀ ਸਨ। ਉਹਨੇ ਮੱਝ ਅੰਦਰ ਲਿਜਾ ਕੇ ਕਿੱਲੇ ਨਾਲ ਬੰਨ੍ਹ ਦਿੱਤੀ। ਖੁਰਲੀ ਉਹੀ ਸੀ, ਕਿੱਲੇ ਉਹੀ ਸਨ, ਪਰ ਘਰ ਵਿੱਚ ਪਸ਼ੂ ਕੋਈ ਨਹੀਂ ਸੀ। ਪਸ਼ੂਆਂ ਲਈ ਨੀਰਾ ਚਾਰਾ ਵੀ ਕਿੱਥੋਂ ਹੋਣਾ ਸੀ? ਤਾਈ ਦੇ ਪੈਰੀਂ ਹੱਥ ਲਾ ਲਏ। ਜੱਸੀ ਨੇ ਮੱਥਾ ਟੇਕਿਆ ਤੇ ਬੁੜ੍ਹੀ ਦੇ ਪੈਰੀਂ ਹੱਥ ਲਾ ਦਿੱਤੇ। ਉਹ ਅਸੀਸਾਂ ਦੇਣ ਲੱਗੀ, ਪਰ ਸਮਝੀ ਅਜੇ ਵੀ ਨਹੀਂ। ਬੈਠ ਕੇ ਦੱਸਦਾਂ, ਸਾਹ ਲੈ ਲਈਏ, ਮੈਂਗਲ ਨੇ ਕਿਹਾ। ਪਰਸੀਨੀ ਦਾ ਸੁਭਾਅ ਸੀ, ਉਹ ਕੀੜੇ ਪਤੰਗੇ ਤੋਂ ਆਥਣ ਦੀ ਰੋਟੀ ਸੰਦੇਹਾਂ ਹੀ ਪਕਾ ਲੈਂਦੀ। ਇਸ ਗੱਲ ਦਾ ਮੈਂਗਲ ਨੂੰ ਪਤਾ ਸੀ। ਪਰਸੀਨੀ ਨੇ ਕੱਲ੍ਹ ਵਾਸਤੇ ਵੀ ਸਾਬਤ ਮੂੰਗੀ ਦੀ ਦਾਲ ਹੁਣੇ ਬਣਾ ਲਈ ਸੀ। ਇਸੇ ਕਰਕੇ ਉਹਨਾਂ ਤਿੰਨਾਂ ਨੂੰ ਸਰ ਗਿਆ। ਆਟਾ ਮੱਕੀ ਦਾ ਉਹਨੇ ਹੋਰ ਗੁੰਨ੍ਹ ਲਿਆ। ਘਰ ਵਿੱਚ ਦੇਸੀ ਘਿਓ ਵੀ ਸੀ। ਮੈਂਗਲ ਨੇ ਆਪਣੇ ਘਰ ਦੀ ਰੋਟੀ ਖਾ ਕੇ ਪੂਰਾ ਆਨੰਦ ਆਇਆ। ਐਨੀ ਸਵਾਦ ਰੋਟੀ ਪਿਛਲੇ 15 ਸਾਲਾਂ ਤੋਂ ਕਿਧਰੇ ਨਹੀਂ ਖਾਧੀ ਸੀ। ਹਰੀਆਂ ਮਿਰਚਾਂ ਦਾ ਅਚਾਰ ਰਾਈ ਪਾ ਕੇ ਬਣਾਇਆ ਹੋਇਆ, ਸਾਬਤ ਮੂੰਗੀ ਦੀ ਦਾਲ ਮਸਾਲੇਦਾਰ ਤੇ ਮੱਕੀ ਦੀਆਂ ਰੋਟੀਆਂ, ਇਹ ਪਦਾਰਥ ਹੋਰ ਕਿਧਰੇ ਨਹੀਂ ਸੀ। ਪਰ ਜੱਸੀ ਨੇ ਨੱਕ ਮਾਰ ਕੇ ਰੋਟੀ ਖਾਧੀ। ਉਹਨੂੰ ਇੱਥੇ ਕੁਝ ਵੀ ਚੰਗਾ ਨਹੀਂ ਲੱਗ ਰਿਹਾ ਸੀ। ਉਹਦਾ ਬਾਪ ਉਹਨੂੰ ਕਿੱਥੇ ਇੱਥੇ ਚੁੱਕ ਲਿਆਇਆ ਸੀ। ਮੱਝ ਵਾਸਤੇ ਕੱਖ ਮੈਂਗਲ ਗੁਆਂਢੀਆਂ ਦਿਓਂ ਮੰਗ ਲਿਆਇਆ। ਗੁਆਂਢੀਆਂ ਨੂੰ ਪਤਾ ਲੱਗਾ ਤਾਂ ਜਿਵੇਂ ਅਨੋਖਾ ਚਾਅ ਚੜ੍ਹ ਗਿਆ ਉਹਨਾਂ ਨੂੰ। ਕਹਿਣ ਲੱਗੇ, ਹੋਰ ਲੈ ਜਾ ਜੋ ਮਰਜ਼ੀ, ਜਿਹੜੀ ਵੀ ਚੀਜ਼ ਦੀ ਲੋੜ ਹੈ। ਰੋਟੀ ਟੁੱਕ ਖਾ ਕੇ ਉਹਨਾਂ ਨੇ ਸਵਾਤ ਵਿੱਚ ਮੰਜੇ ਡਾਹ ਲਏ। ਰਜਾਈਆਂ ਗਦੈਲੇ ਘਰ ਵਿੱਚ ਹੈਗੇ ਸਨ। ਦਿਓਰ ਭਰਜਾਈ ਗੱਲਾਂ ਕਰਨ ਲੱਗੇ। ਕਿੱਲੇ ਟੰਗੀ ਲਾਲਟੈਨ ਲਗਾਤਾਰ ਬਲ ਰਹੀ ਸੀ। ਪਿੰਡ ਵਿੱਚ ਬਿਜਲੀ ਆ ਚੁੱਕੀ ਸੀ, ਪਰ ਲੰਗੇ ਡੰਗ ਹੀ ਲਾਟੂ ਬਲਦੇ। ਉਸ ਦਿਨ ਤਾਂ ਸਵੇਰ ਤੋਂ ਹੀ ਬਿਜਲੀ ਨਹੀਂ ਸੀ। ਜੱਸੀ ਛੇਤੀ ਹੀ ਸੌਂ ਗਿਆ। ਪਹਿਲਾਂ ਤਾਂ ਪਰਸੀਨੀ ਨੇ ਧੌਂਕਲ ਬਾਰੇ ਸਭ ਦੱਸਿਆ। ਉਹਨੂੰ ਮਰੇ ਨੂੰ 7 ਸਾਲ ਬੀਤ ਚੁੱਕੇ ਸਨ। ਕਿਵੇਂ ਉਹਦੀਆਂ ਦੋਵੇਂ ਕਲਾਂ ਛੁੱਟ ਪਈਆਂ ਸਨ। ਸ਼ਰੀਕੇ ਦੇ ਬੰਦੇ ਉਹਨੂੰ ਚੁੱਕ ਕੇ ਰੋਡੂ ਸ਼ਾਹ ਦੀ ਮੰਡੀ ਲੈ ਗਏ। ਘਰ ਤਾਂ ਉਹਦੀ ਲੋਥ ਆਈ। ਪਰਸੀਨੀ ਆਖ ਰਹੀ ਸੀ, "ਓਦਣ ਮੈਂਗਲਾ, ਮੈਂ ਤੈਨੂੰ ਬਹੁਤ ਯਾਦ ਕੀਤਾ। ਹਾਏ, ਛੋਟਾ ਇੱਥੇ ਹੁੰਦਾ ਤਾਂ ਉਹੀ ਲਾਉਂਦਾ ਚਿਤਾ ਨੂੰ ਅੱਗ।" ਦਿਓਰ ਭਰਜਾਈ ਦੋਵੇਂ ਹੀ ਰਜਾਈਆਂ ਵਿੱਚ ਬੈਠੇ ਰੋਂਦੇ ਰਹੇ। ਫੇਰ ਪਰਸੀਨੀ ਨੇ ਅੱਖਾਂ ਪੂੰਝੀਆਂ, ਖੰਘ ਕੇ ਗਲਾ ਸਾਫ਼ ਕੀਤਾ, ਮੰਜੇ ਨੇੜੇ ਹੀ ਥੁੱਕਿਆ। ਬੋਲੀ, "ਹੁਣ ਤੂੰ ਸੁਣਾ ਆਪਦੀ, ਕਿੱਥੇ ਰਿਹਾ ਇੰਨੇ ਸਾਲ? ਇਹ ਮੁੰਡਾ ਕੌਣ ਹੈ?"
ਮੈਂਗਲ ਨੇ ਸਰਦਾਰੋ ਦੀ ਸਾਰੀ ਕਹਾਣੀ ਸੁਣਾਈ, ਕਿਵੇਂ ਉਹ ਉਹਨੂੰ ਇੱਥੋਂ ਲੈ ਕੇ ਗਿਆ, ਕਿਵੇਂ ਉਹ ਲਹਿਰੇ ਗਾਗੇ ਦੀ ਮੰਡੀ ਕੋਲ ਲਹਿਲ ਖੁਰਦ ਪਹੁੰਚੇ। ਜਵਾਲਾ ਸਿੰਘ ਦੇ ਪਰਿਵਾਰ ਬਾਰੇ ਦੱਸਿਆ ਤੇ ਜਸਮੇਲ ਕੌਰ ਦਾ ਖਾਸ ਤੌਰ ਉੱਤੇ। ਕਹਿਣ ਲੱਗਿਆ, ਇਹ ਮੁੰਡਾ ਮਸਾਂ 7 ਵਰ੍ਹਿਆਂ ਦਾ ਸੀ ਜਦੋਂ ਉਹ ਮਰ ਗਈ। ਸੱਪ ਲੜ ਕੇ ਮਰ ਗਈ ਸੀ। ਮੈਂਗਲ ਚੁੱਪ ਹੋ ਗਿਆ, ਜਿਵੇਂ ਅੱਜ ਹੀ ਉਹਨੇ ਆਪਣਾ ਦੁੱਖ ਕਿਸੇ ਆਪਣੇ ਨੂੰ ਦੱਸਿਆ ਹੋਵੇ। ਉਹਨੂੰ ਅਜੀਬ ਜਿਹੀ ਰਾਹਤ ਮਿਲੀ। ਲਾਲਟੈਨ ਦਾ ਤੇਲ ਮੁੱਕ ਗਿਆ। ਭੁੱਖ ਕਰਕੇ ਬੁਝ ਗਈ। ਮੈਂਗਲ ਉੱਠ ਕੇ ਬਾਹਰ ਗਿਆ, ਅਸਮਾਨ ਵੱਲ ਝਾਕਿਆ। ਰਾਤ ਅੱਧੀ ਤੋਂ ਵੱਧ ਬੀਤ ਚੁੱਕੀ ਸੀ। ਉਹਨੇ ਮੈਸਾਂ ਨੂੰ ਜਾ ਕੇ ਦੇਖਿਆ। ਉਹ ਪੈਰ ਪਸਾਰ ਕੇ ਪਈ ਹੋਈ ਸੀ। ਪਾਲਾ ਕੋਈ ਖਾਸ ਨਹੀਂ ਸੀ। ਅਗਲੇ ਦਿਨ ਸਾਰੇ ਪਿੰਡ ਵਿੱਚ ਚਰਚਾ ਸੀ ਕਿ ਤੌਂਕਲ ਦਾ ਛੋਟਾ ਭਾਈ 15 ਵਰ੍ਹਿਆਂ ਪਿੱਛੋਂ ਵਾਪਸ ਆ ਗਿਆ ਹੈ। ਦੁੱਲੇ ਬਾਜੀਗਰ ਦੀ ਘਰਵਾਲੀ ਸਰਦਾਰੋ ਨੂੰ ਵੀ ਉਹੀ ਲੈ ਗਿਆ ਸੀ। ਉਹ ਸੁਨਾਮ ਵੱਲ ਕਿਧਰੇ ਜਾ ਟਿਕੇ ਸਨ। ਬਾਜੀਗਰਨੀ ਤਾਂ ਸੱਪ ਲੜ ਕੇ ਮਰ ਗਈ। ਉਹਨੇ ਮੈਂਗਲ ਦਾ ਮੁੰਡਾ ਜੰਮਿਆ ਸੀ। ਉਹ ਮੁੰਡਾ ਹੁਣ ਨਾਲ ਆਇਆ ਹੈ। ਆਂਢੀ ਗੁਆਂਢੀ ਤੇ ਪਿੰਡ ਦੇ ਹੋਰ ਲੋਕ ਤੌਂਕਲ ਦੇ ਘਰ ਆਉਣ ਲੱਗੇ। ਕੋਈ ਕੋਈ ਤਾਂ ਜੱਸੀ ਦੇ ਮੂੰਹ ਉੱਤੇ ਆਖ ਦਿੰਦਾ, ਇਹ ਬਾਜੀਗਰਨੀ ਦਾ ਮੁੰਡਾ ਹੈ। ਜੱਸੀ ਨੂੰ ਬੜੀ ਸ਼ਰਮ ਆਉਂਦੀ। ਉਹ ਧਰਤੀ ਵਿੱਚ ਨਿੱਘਰ ਨਿੱਘਰ ਜਾਂਦਾ। ਉਹਦੀ ਹੋਂਦ ਦੇ ਭੇਤ ਖੁੱਲ੍ਹ ਰਹੇ ਸਨ। ਮੈਂਗਲ ਉਹਨੂੰ ਓਪਰਾ ਓਪਰਾ ਲੱਗਣ ਲੱਗਦਾ। ਕੁਝ ਦਿਨਾਂ ਬਾਅਦ ਮੈਂਗਲ ਆਪ ਜਾ ਕੇ ਜੱਸੀ ਨੂੰ ਰੋਡੂ ਸ਼ਾਹ ਦੇ ਸਰਕਾਰੀ ਸਕੂਲ ਵਿੱਚ ਦਾਖਲ ਕਰਵਾ ਆਇਆ। ਲਹਿਰੇ ਗਾਗੇ ਤੋਂ ਸਕੂਲ ਛੱਡਣ ਦਾ ਸਰਟੀਫਿਕੇਟ ਉਹ ਲੈ ਕੇ ਆਏ ਸਨ। 7 ਮੀਲ ਉਹ ਤੁਰ ਕੇ ਜਾਂਦਾ, ਤੁਰ ਕੇ ਵਾਪਸ ਆਉਂਦਾ, ਥੱਕ ਜਾਂਦਾ। ਪੜ੍ਹਾਈ ਵਿੱਚ ਉਹਦਾ ਜੀਅ ਨਹੀਂ ਲੱਗਦਾ ਸੀ। ਪਿੰਡ ਦੇ ਮੁੰਡੇ ਉਹਨੂੰ ਖਿਝਾਉਂਦੇ ਹੀ ਰਹਿੰਦੇ, "ਓਏ ਬਾਜੀਗਰਨੀ ਦਿਆ," ਆਖਦੇ। ਲਹਿਰੇ ਗਾਗੇ ਉਹ ਪੂਰਾ ਹੁਸ਼ਿਆਰ ਸੀ। ਇੱਥੇ ਆ ਕੇ ਪਹਿਲਾਂ ਵੀ ਭੁੱਲਣ ਲੱਗਿਆ। ਪਰਸੀਨੀ ਉਹਨੂੰ ਬਹੁਤ ਪਿਆਰ ਕਰਦੀ, ਪੁੱਛ-ਪੁੱਛ ਕਰਦੀ ਰਹਿੰਦੀ, ਉਹਨੂੰ ਵਧੀਆ ਖਾਣ ਨੂੰ ਦਿੰਦੀ, ਉਹਦੇ ਨਾਲ ਗੱਲਾਂ ਕਰਦੀ। ਉਹਦੀ ਮਾਂ ਬਾਰੇ ਪੁੱਛਦੀ, ਆਖਦੀ, ਮੈਂ ਵੀ ਤੇਰੀ ਮਾਂ, ਤੂੰ ਉਧਰਿਆ ਨਾ ਕਰ, ਜੀਅ ਲਾ ਕੇ ਪੜ੍ਹਾਈ ਕਰ ਆਪਦੀ, ਅਫ਼ਸਰ ਬਣ ਜਾਏਂਗਾ। ਮੱਝ ਖਾਸਾ ਦੁੱਧ ਦਿੰਦੀ, ਉਹਨਾਂ ਤਿੰਨਾਂ ਤੋਂ ਮੁੱਕਦਾ ਨਹੀਂ ਸੀ। ਮੈਂਗਲ ਮੱਝ ਲੈ ਕੇ ਖੇਤਾਂ ਨੂੰ ਜਾਂਦਾ, ਚਾਰ ਲਿਆਉਂਦਾ। ਉਹਦੇ ਕੋਲ ਪੈਸੇ ਸਨ, ਖਰਚ ਕੋਈ ਖਾਸ ਨਹੀਂ ਸੀ। ਘਰ ਦਾ ਸਾਰਾ ਖਰਚ ਪਰਸੀਨੀ ਸਿਰ ਸੀ। ਤੌਂਕਲ ਕਈ ਹਜ਼ਾਰ ਰੁਪਇਆ ਛੱਡ ਗਿਆ ਸੀ। ਉਹ ਹੁਣ ਰੋਡੂ ਸ਼ਾਹ ਦੀ ਮੰਡੀ ਵਿਜੇ ਕੁਮਾਰ ਆੜ੍ਹਤੀਏ ਕੋਲ ਜਮ੍ਹਾਂ ਸੀ। ਉਹਦਾ ਤੀਜੇ ਮਹੀਨੇ ਵਿਆਜ ਹੀ ਇੰਨਾ ਆ ਜਾਂਦਾ, ਜਿਹੜਾ ਉਹਨਾਂ ਤਿੰਨਾਂ ਲਈ ਕਾਫ਼ੀ ਸੀ। ਵਿਜੇ ਕੁਮਾਰ ਆਪ ਆ ਕੇ ਵਿਆਜ ਦੇ ਜਾਂਦਾ। ਇਹ ਰੁਪਇਆ ਤੌਂਕਲ ਨੇ ਇਹ ਕਹਿ ਕੇ ਵਿਜੇ ਕੁਮਾਰ ਨੂੰ ਫੜਾਇਆ ਹੋਇਆ ਸੀ ਕਿ ਜੇ ਉਹਨੂੰ ਕੋਈ ਨੀਮ ਕੀਮ ਹੋ ਜਾਵੇ ਤਾਂ ਇਹ ਪੈਸਾ ਉਹਦੀ ਘਰਵਾਲੀ ਪਰਸੀਨੀ ਦਾ, ਉਹਨੂੰ ਦਿੱਤਾ ਜਾਵੇ। ਮੈਂਗਲ ਨੇ ਹਾਲੇ ਕੋਈ ਫੈਸਲਾ ਨਹੀਂ ਕੀਤਾ ਸੀ ਕਿ ਉਹ ਕਿਹੜਾ ਕੰਮ ਸ਼ੁਰੂ ਕਰੇ। ਉਹ ਸੱਥ ਵਿੱਚ ਬੈਠ ਜਾਂਦਾ ਤੇ ਲੋਕਾਂ ਨਾਲ ਗੱਲਾਂ ਕਰਦਾ। ਵਿਸਾਖੀ ਤੋਂ ਬਾਅਦ ਉਹ ਇੱਕ ਜੱਟ ਨਾਲ ਸੀਰੀ ਰਲ ਗਿਆ। ਇਹ ਜੱਟ ਦੂਜੇ ਅਗਵਾੜੋਂ ਸੀ, ਉਹਨਾਂ ਦੇ ਸ਼ਰੀਕੇ ਵਿੱਚੋਂ ਨਹੀਂ ਸੀ।
ਜੱਸੀ ਨੇ ਸੱਤਵੀਂ ਜਮਾਤ ਮਸਾਂ ਹੀ ਪਾਸ ਕੀਤੀ, ਅੱਠਵੀਂ ਵਿੱਚ ਹੋ ਗਿਆ। ਨਵੀਆਂ ਕਿਤਾਬਾਂ ਲੈ ਲਈਆਂ, ਪਰ ਉਹਦਾ ਜੀਅ ਨਹੀਂ ਲੱਗਿਆ। ਹਾਲੇ ਤੱਕ ਵੀ ਉਹਨੂੰ ਲਹਿਲ ਖੁਰਦ ਦੇ ਸੁਪਨੇ ਆਉਂਦੇ। ਬੇਬੇ ਜਸਮੇਲ ਕੌਰ ਹਿੱਕ ਉੱਤੇ ਚੜ੍ਹੀ ਰਹਿੰਦੀ। ਜੱਸੀ ਦਾ ਦਿਲ ਕਰਦਾ ਉਹਨਾਂ ਹੀ ਜਵਾਕਾਂ ਵਿੱਚ ਜਾ ਕੇ ਬੈਠੇ, ਉਹਨਾਂ ਨਾਲ ਖੇਡੇ ਤੇ ਲਹਿਰੇ ਗਾਗੇ ਸਕੂਲ ਜਾਇਆ ਕਰੇ। ਉਹਦੀ ਸਿਹਤ ਅੱਧੀ ਵੀ ਨਹੀਂ ਰਹਿ ਗਈ ਸੀ। ਉਹ ਸੁੱਕ ਕੇ ਤਾਂਬੜ ਹੋਇਆ ਪਿਆ ਸੀ। ਭੁੱਖ ਨਹੀਂ ਲੱਗਦੀ ਸੀ। ਰੋਟੀ ਖਾਣ ਲੱਗਦਾ, ਬੁਰਕੀ ਮੂੰਹ ਵਿੱਚ ਫੁੱਲ ਜਾਂਦੀ। ਤਾਈ ਪਰਸਿੰਨੀ ਦਾ ਪਿਆਰ ਉਹਨੂੰ ਓਪਰਾ ਓਪਰਾ ਲੱਗਦਾ। ਉਹਨੂੰ ਆਪਣਾ ਆਪ ਵੀ ਓਪਰਾ ਸੀ, ਜਿਵੇਂ ਕੋਈ ਹੋਰ ਬੰਦਾ ਉਹਨੂੰ ਜ਼ਬਰਦਸਤੀ ਫੜ ਕੇ ਇਸ ਪਿੰਡ ਵਿੱਚ ਲੈ ਆਇਆ ਹੋਵੇ। ਮਈ ਜੂਨ ਦਾ ਮਹੀਨਾ ਸੀ। ਸਕੂਲ ਵਿੱਚ ਗਰਮੀਆਂ ਦੀਆਂ ਛੁੱਟੀਆਂ ਹਾਲੇ ਹੋਈਆਂ ਨਹੀਂ ਸਨ। ਜੱਸੀ ਨੇ ਪਿਓ ਕੋਲ ਬਹਾਨਾ ਲਾਇਆ ਕਿ ਉਹਨੇ ਦੋ ਕਿਤਾਬਾਂ ਤੇ ਚਾਰ ਕਾਪੀਆਂ ਹੋਰ ਮੁੱਲ ਲੈਣੀਆਂ ਹਨ। ਨਵਾਂ ਪੈੱਨ ਤੇ ਜਮੈਟਰੀ ਬਾਕਸ ਵੀ ਖਰੀਦਣਾ ਹੈ। ਮੈਂਗਲ ਅਨਪੜ੍ਹ ਬੰਦਾ ਸੀ, ਉਹਨੂੰ ਇਹਨਾਂ ਚੀਜ਼ਾਂ ਦਾ ਕੋਈ ਪਤਾ ਨਹੀਂ ਸੀ। ਉਹਨੇ ਪੁੱਛਿਆ, ਤੂੰ ਪੈਸੇ ਦੱਸ ਕਿੰਨੇ ਚਾਹੀਦੇ ਨੇ? 30 ਰੁਪਈਏ, ਜੱਸੀ ਨੇ ਕਿਹਾ। ਮੈਂਗਲ ਨੇ ਪਰਸਿੰਨੀ ਤੋਂ ਉਹਨੂੰ 30 ਰੁਪਏ ਦਵਾ ਦਿੱਤੇ। ਪਰਸਿੰਨੀ ਬੋਲੀ, ਤੂੰ ਡੱਡੇ ਮੈਥੋਂ ਹੀ ਸਿੱਧਾ ਮੰਗ ਲੈਂਦਾ। ਤਾਈ ਦੀ ਗੱਲ ਸੁਣ ਕੇ ਉਹ ਸੰਗਣ ਲੱਗਿਆ। ਅੱਜ ਉਹ ਖੁਸ਼-ਖੁਸ਼ ਦਿਸਦਾ ਸੀ। ਬਸਤਾ ਚੁੱਕ ਕੇ ਉਹ ਰੋਡੂ ਸ਼ਾਹ ਨੂੰ ਤੁਰ ਪਿਆ, ਪਰ ਸਕੂਲ ਨਹੀਂ ਗਿਆ। ਉਹਨੇ ਲਹਿਰੇ ਗਾਗੇ ਪਹੁੰਚਣ ਲਈ ਕਈ ਦਿਨ ਪਹਿਲਾਂ ਹੀ ਰੋਡੂ ਸ਼ਾਹ ਦੇ ਬੱਸ ਅੱਡੇ ਤੋਂ ਪੁੱਛ ਰੱਖਿਆ ਸੀ, ਕਿਹੜੀ-ਕਿਹੜੀ ਥਾਂ ਬੱਸ ਬਦਲੇਗੀ, ਲਹਿਰੇ ਗਾਗੇ ਤੱਕ ਕਿਰਾਇਆ ਕਿੰਨਾ ਹੈ। ਉਧਰ ਮੈਂਗਲ ਤੇ ਪਰਸਿੰਨੀ ਕਿੰਨੀ ਹੀ ਰਾਤ ਤੱਕ ਸੁੱਤੇ ਨਹੀਂ ਸੀ ਕਿ ਜੱਸੀ ਆਥਣ ਨੂੰ ਸਕੂਲੋਂ ਮੁੜਿਆ ਕਿਉਂ ਨਹੀਂ? ਪਿੰਡ ਦੇ ਹੋਰ ਸਭ ਮੁੰਡੇ ਆ ਗਏ, ਉਹ ਕਿੱਥੇ ਹੈ? ਉਹਦੇ ਜਮਾਤੀਆਂ ਤੋਂ ਪਤਾ ਲੱਗਾ ਸੀ ਕਿ ਘਰ ਘਰ ਜਾ ਕੇ ਹਰ ਕੋਈ ਆਖਦਾ ਸੀ, ਉਹ ਤਾਂ ਅੱਜ ਸਕੂਲ ਗਿਆ ਹੀ ਨਹੀਂ। ਉਹ ਦੂਜੇ ਦਿਨ ਵੀ ਕਿਧਰੋਂ ਨਹੀਂ ਮੁੜਿਆ। ਮੈਂਗਲ ਨੂੰ ਪੱਕਾ ਯਕੀਨ ਸੀ ਕਿ ਉਹ ਲਹਿਲ ਖੁਰਦ ਜਾ ਪਹੁੰਚਿਆ ਹੈ, ਪਰ ਉਹਦਾ ਦਿਲ ਟਿਕਾਣੇ ਨਹੀਂ ਸੀ। ਉਹਦੇ ਧੁਨ ਅੰਦਰ ਕਿਧਰੇ ਸ਼ੱਕ ਜਾਗਦਾ, ਕਿਤੇ ਉਹਨੂੰ ਬਾਜੀਗਰ ਨਾ ਕਿਧਰੇ ਲੈ ਗਏ ਹੋਣ ਤੇ ਅਗਾਂਹ ਕਿਧਰੇ ਲਿਜਾ ਕੇ ਉਹਨੂੰ ਮਾਰ ਦਿੱਤਾ ਹੋਵੇ। ਦੁੱਲੇ ਦੇ ਮੁੰਡੇ ਕਿਤੇ ਵੀ ਰਹਿੰਦੇ ਹੋਣ, ਉਹਨਾਂ ਨੂੰ ਥੰਮਣ ਵਾਲੇ ਦੀ ਖ਼ਬਰ ਤਾਂ ਸਾਰੀ ਪਹੁੰਚਦੀ ਹੋਵੇਗੀ। ਪਿੰਡਾਂ ਦੇ ਬੰਦੇ ਆਪਸ ਵਿੱਚ ਕਦੇ ਨਾ ਕਦੇ ਤਾਂ ਮਿਲ ਹੀ ਜਾਂਦੇ ਨੇ। ਮਿਲਦੇ ਹਨ ਤਾਂ ਇੱਕ ਦੂਜੇ ਦੇ ਪਿੰਡ ਦੀਆਂ ਗੱਲਾਂ ਵੀ ਜ਼ਰੂਰ ਕਰਦੇ ਨੇ। ਉੱਭਰਵੀਆਂ ਗੱਲਾਂ ਤਾਂ ਸੁਭਾਇਕ ਹੀ ਮੂੰਹੋਂ ਨਿਕਲ ਤੁਰਦੀਆਂ ਹਨ। 2 ਦਿਨ ਮੈਂਗਲ ਤੇ ਪਰਸਿੰਨੀ ਕਲਪਦੇ ਰਹੇ। ਚੌਥੇ ਦਿਨ ਮੈਂਗਲ ਦੇ ਨਾਂ ਇੱਕ ਚਿੱਠੀ ਮਿਲੀ। ਉਹਨੇ ਬਾਣੀਏ ਦੀ ਦੁਕਾਨ ਉੱਤੇ ਜਾ ਕੇ ਚਿੱਠੀ ਪੜ੍ਹਵਾਈ। ਇਹ ਲਹਿਲ ਖੁਰਦ ਤੋਂ ਜਸਵੰਤ ਸਿੰਘ ਦੀ ਚਿੱਠੀ ਸੀ। ਐਨਾ ਸੁਣ ਕੇ ਹੀ ਮੈਂਗਲ ਨੂੰ ਅਥਾਹ ਤਸੱਲੀ ਹੋਈ ਕਿ ਉਹ ਜਿਉਂਦਾ ਹੈ। ਲਿਖਿਆ ਸੀ ਕਿ ਉਹ ਹੁਣ ਲਹਿਲ ਖੁਰਦ ਹੀ ਰਹੇਗਾ ਹਮੇਸ਼ਾ ਵਾਸਤੇ। ਉਹਦਾ ਬਾਪੂ ਉਹਨੂੰ ਕਦੇ ਵੀ ਲੈਣ ਨਾ ਆਵੇ। ਇੱਕ ਦੋ ਦਿਨਾਂ ਤੱਕ ਬੇਬੇ ਜਸਮੇਲ ਕੌਰ ਉਹਨੂੰ ਲਹਿਰੇ ਗਾਗੇ ਸਕੂਲ ਦਾਖਲ ਕਰਵਾਉਣ ਜਾਵੇਗੀ।
ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।